ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਜੀ ਠੀਕ ਆ ਆਪਰਾ ਕੋ ਆਪਣਾ ਗੁਰਜਪਨੀਤ ਬੋਲ ਰਹੇ ਜੀ ਹਾਂ ਜੀ ਹਾਂ ਜੀ ਗੁਰਜਪਨੀਤ ਸਿੰਘ ਬੋਲ ਰਹੇ ਹਾਂ ਅੱਛਾ ਤੇ ਮੈਂ ਇੱਕ ਮਿੰਟ ਤੁਹਾਨੂੰ ਨਾ ਵੀਡੀਓ ਕਾਲ ਹੀ ਲਾ ਰਿਹਾ ਹਾਂ ਹਾਂਜੀ ਸਰ ਅੱਛਾ ਸਤਿ ਸ਼੍ਰੀ ਅਕਾਲ ਠੀਕ ਹੋ вайグルજી ਕੀ ਫਤਿਹ ਜੀ ਵਾਇグルਜੀ ਦਾ ਖਾਲਸਾ ਵਾਇグルਜੀ ਕੀ ਫਤਿਹ ਫਸਟਲੀ ਕੰਗratulations थैंक यू सो मच सर थैंक यू सो मच सर यू यू मेड अस ऑल वेरी प्राउड इट्स वी आर ਬੜਾ ਮਾਨ ਹੈ ਤੁਹਾਡੀ ਜਦੋਂ ਮੈਂ ਖਬਰ ਪੜ੍ਹੀ ਸੁਣੀ ਐਂਡ ਤੁਹਾਡੀ ਜੋ ਡੈਡੀਕੇਸ਼ਨ ਹੈ ਮਾਈ ਮਾਈ ਸਲੂਟ ਟੂ ਦਾ ਡੈਡੀਕੇਸ਼ਨ ਅਮੇজিং ਸੋ ਯੂ ਆ ਟੂ ਸੀ ਯੂ ਆ ਬੋਰਨ ਇਨ ਲੁਧਿਆਣਾ ਹਾਂ ਜੀ ਐਂਡ 8 ਕਿਲੋ ਦਾ ਅਨਦੇਸਾ ਨਹੀਂ ਅੱਛਾ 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 ਨਹੀਂ ਤੇ ਕੀ ਆਪਣਾ ਅੰਬਾਲਾ ਕੀ ਕਰਦੇ ਬਜ਼ੁਰਗ ਕੀ ਕਰਦੇ ਤੁਹਾਡੀ ਫੈਮਿਲੀ ਨਹੀਂ ਪਾਪਾ ਫੋਟੋਗ੍ਰਾਫੀ ਕਰਦੇ ਜੀ ਅੱਛਾ ਬੜੀ ਹਿੰਮਤ ਹੈ ਯਾਰ ਕਿ ਤੂੰ ਕਿਤੇ ਟਾਮਿਲਨਾਡੂ ਫਿਰ ਕਿਹਨੇ ਗਾਈਡ ਕੀਤਾ ਉੱਤੇ ਟਾਮਿਲਨਾਡੂ ਜਾਣ ਲਈ ਸਾਨੂੰ ਇੱਕ ਕੋਲ ਸੀਗਾ ਜੀ ਕਿਉਂਕਿ ਮੈਨੂੰ ਜਦੋਂ ਪਾਪਾ ਸੀ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੋਈ ਮਿਲਿਆ ਨਹੀਂ ਮੇਰੇ ਕੋਲ ਸੀ ਜਦੋਂ ਜਿੱਪ ਐਵੇਂ ਮੇਰੇ ਦੱਨੀ ਚਲਾ ਗਿਆ ਤੇ ਉੱਧਰ ਮੈਨੂੰ ਕ੍ਰਿਕਟ ਖੇਡਿਆ ਮੈਂ 6-7 ਸਾਲ ਤੋਂ ਹੈਗਾ ਉੱਥੇ ਹਾਂ ਹਾਂ ਖੇਡਦਾ ਹੀ ਖੇਡਦਾ ਅੱਜ ਮੈਨੂੰ ਮਕਾਮ ਮਿਲਿਆ ਨਹੀਂ ਨਹੀਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਯੂ ਰੀਅਲੀ ਮੇਡ ਮੀ ਪ੍ਰਾਊਡ ਐਂਡ ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ ਨੈਵਰ ਲੂਜ਼ ਹੋਪ ਔਰ ਡੈਡੀਕੇਟਡ ਰੋ ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜ਼ਰੂਰ ਦਿੰਦੇ ਆ ਔਰ ਥੋੜੇ ਚ ਬੜੀ ਹਿੰਮਤ ਹੈ ਜੀ ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ ਸਭ ਕੁਝ ਸੀ ਬਟ ਸੋ ਤੁਸੀਂ ਹੁਣ ਤਮਿਲਨ ਬੋਲ ਲਏ ਨੇ ਹੋ ਨਹੀਂ ਜੀ ਨਹੀਂ ਥੋੜੀ ਬੋਧਨ ਸਭ ਆ ਗਿਆ ਤੇ ਉਹ ਉਹਨਾਂ ਨਾਲ ਡਰੈਸਿੰਗ ਰੂਮ ਸ਼ੇਅਰ ਕਰਦੇ ਆ ਖੇਡਦੇ ਇਕੱਠੇ ਮੈਂ ਮੈਂ ਵੀ ਉੱਥੇ ਜਾ ਆਈ ਯੂਸ ਟੂ ਰੈਲੀ ਸਾਡਾ ਵੀ ਕਾਰ ਐਲਿੰਗ ਕਰਦਾ ਸੀ ਮੈਂ ਸਾਡੇ ਜਿਹੜੇ ਟਿਊਨਰ ਸੀ ਉਹ ਤਮਿਲਨਾਡੂ ਤੋਂ ਸੀ ਕੋਮਪੇਟੋਰ ਤੋਂ ਸੋ ਮੈਨੂੰ ਵੀ ਥੋੜੀ ਬਹੁਤੀ ਟਮਿਲਿਆਨ ਆਉਂਦੀ ਸੀ ਇੱਕ ਤਾਂ ਲਮਜੇ ਵਰਤੇ ਸੀ ਇਲਾ ਇਲਾ ਇਹੋ ਜਿਹਾ ਕੁਝ ਕਹਿੰਦੇ ਸੀ ਹਾਂਜੀ ਹਾਂਜੀ ਸੋ ਨੀ लवली ਬਹੁਤ ਖੁਸ਼ੀ ਹੋਈ ਤੁਸੀਂ ਬਿਜ਼ੀ ਹੋ ਵਿਦ ਸਪੀਕ ਲੇਟਰ ਬਟ ਗੁਰੂ ਸਾਹਿਬ ਮੇਰ ਬਰਕਸ਼ਿਸ਼ ਕਰਨ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਐਂਡ ਮੇ ਯੂ ਰਾਈਸ ਟੂ ਦੀ ਓਕੇਜਨ ਆਈਪੀਐਲ ਚ ਬੇ ਕਾਮ ਸ਼ਾਈਨਿੰਗ ਸਟਾਰ ਐਂਡ ਮੇਕ 올 ਪੰਜਾਬੀਜ਼ ਵੈਰੀ ਪ੍ਰਾਊਡ ਔਰ ਕਦੇ ਵੀ ਆਪਦੀ ਇਹ ਲੋਕ ਨਾ ਬਦਲਿਓ ਇਹ ਜਿਹੜੀ ਇਹ ਪਛਾਣ ਹੈ ਜਿਹੜੀ ਸਿੱਖੀ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਮੰਨ ਲਓ ਦਿਸ ਇਜ਼ ਗੋਇੰ ਟੂ ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ ਔਰ ਇਹ ਤੁਹਾਡੀ ਪਛਾਣ ਹੈ ਐਂਡ ਆਮ ਸੋ ਹੈਪੀ ਟੂ ਸੀ ਯੂ ਸਾਫਤ ਸੂਰਤ ਦੇਖ ਕੇ ਖੁਸ਼ੀ ਹੋ ਜਾਂਦੀ ਹੈ ਮਨ ਨੂੰ ਥੈਂਕ ਯੂ ਬਹੁਤ ਬਹੁਤ ਵਧਾਈ ਕੰਗ੍ਰੈਚੁਲੇਸ਼ਨਸ ਗੋਡ ਬlesਸ ਯੂ ਮੈਂ ਐਂਡ ਯੂ ਆਰ ਆ ਫਾਸਟ ਬੋਲਰ ਹੈਵ ਬੀਨ ਟੋਲ ਹਾਂਜੀ ਸਰ ਬਸ ਔਰ ਚੱਕ ਦਿਓ ਫਟੇ लवली कंग्रेचुलेशन ऑल द बेस्ट थोड़े आई वारी अरदास करा लवली ऑल द बेस्ट गुरु साहब कृपा कर वाहगुरु जी का खालसा वाहेगुरु जी की फतेह जी थैंक यू गॉड ब्लैस यू